ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਦੇ ਲਈ ਸੀਐਮ ਮਾਨ ਪੂਰੀ ਤਰ੍ਹਾਂ ਪੱਪਾਂ ਭਾਰ। ਮਸਤਚ ਦਿੱਤੇ ਚਾਰਖੇ ਨੇ ਲੱਖਾਂ ਹੀ ਬੂਟੇ। ਪੰਜਾਬ ਨੂੰ ਬਚਾਉਣ ਦੇ ਲਈ ਇਸ ਮੰਡ ਨੇ ਚੁੱਕ ਲਿਆ ਨਾਰਾ। ਦਰਅਸਲ ਪੰਜਾਬ ਨੂੰ ਪਹਿਲਾ ਵਰਗਾ ਸੋਨਾ ਪੰਜਾਬ ਸਿਰਜਣ ਦੇ ਲਈ ਪੰਜਾਬ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਪੱਪਾਂ ਪਾ ਰਹੀ ਨਜ਼ਰ ਆ ਰਹੀ ਹੈ ਜਿੱਥੇ ਸੋਣ ਮਹੀਨੇ ਦੇ ਪਹਿਲੇ ਹੀ ਦਿਨ ਪਿੰਡ ਕੁਰੜਵਿਖੇ ਇੱਕ ਏਕੜ ਜ਼ਮੀਨ ਦੇ ਵਿੱਚ ਪੂਰਾ ਬਾਗ ਰਚਾਇਆ ਜਾ ਰਿਹਾ ਹੈ ਸੀਐਮ ਮਾਨ ਖੁਰਾਂ ਦੇ ਵੱਲੋਂ ਇਸ ਵੱਡੇ ਉਪਰਾਲੇ ਦੇ ਵਿੱਚ ਪਿੰਡ ਵਾਸੀਆਂ ਦਾ ਵੀ ਖੂਬ ਸਹਿਯੋਗ ਦਿੱਤਾ ਜਾ ਰਿਹਾ ਹੈ ਦੱਸ ਦਈਏ ਕਿ ਸੀਐਮ ਮਾਨ ਦੇ ਵੱਲੋਂ ਇਸ ਉਪਰਾਲੇ ਦੇ ਵਿੱਚ ਬੂਟੀਆਂ ਦੀ ਸੇਵਾ ਦੀ ਜ਼ਿੰਮੇਵਾਰੀ ਚੁੱਕੀ ਗਈ ਹੈ ਜਿ세 ਚਲਦੇ ਆਂ ਇਸ ਪਿੰਡ ਦੇ ਸਾਰੇ ਲੋਕਾਂ ਦੇ ਵੱਲੋਂ ਮਿਲ ਕੇ ਇਹਨਾਂ ਬੂਟੀਆਂ ਨੂੰ ਜਗ੍ਹਾ-ਜਗ੍ਹਾ ਤੇ ਲਗਾਇਆ ਜਾ ਰਿਹਾ ਹੈ ਕਿਉਂਕਿ ਪਿੰਡ ਵਾਲਿਆਂ ਦਾ ਕਹਿਣਾ ਹੈ ਜੇਕਰ ਪੌਦੇ ਹੈ ਤਾਂ ਅਸੀਂ ਹੈ ਜੇਕਰ ਪੌਦੇ ਨਹੀਂ ਹੋਣਗੇ ਤਾਂ ਅਸੀਂ ਸਾਹ ਨਹੀਂ ਲੈ ਸਕਾਂਗੇ ਅਸੀਂ ਜਿਉਂਦੇ ਜੀ ਹੀ ਮਰ ਜਾਵਾਂਗੇ ਕਿਉਂਕਿ ਸਾਹ ਲੈਣ ਵਾਸਤੇ ਸਾਨੂੰ ਆਕਸੀਜਨ ਦੀ ਲੋੜ ਹੈ ਤੇ ਆਕਸੀਜਨ 2 ਹੈ ਸਾਨੂੰ ਇਹਨਾਂ ਬੂਟਿਆਂ ਤੋਂ ਹੀ ਮਿਲਣੀ ਹੈ ਨਾਲ ਹੀ ਪਿੰਡ ਵਾਲਿਆਂ ਨੇ ਇਹ ਵੀ ਕਿਹਾ ਕਿ ਜੇਕਰ ਹਰ ਬੰਦਾ ਇੱਕ ਇੱਕ ਬੂਟਾ ਲਗਾਏ ਤਾਂ ਪੰਜਾਬ ਨੂੰ ਹਰਾ ਪਰਾ ਪੰਜਾਬ ਬਣਨ ਤੋਂ ਕੋਈ ਨਹੀਂ ਰੋਕ ਸਕਦਾ ਦੱਸ ਦਈਏ ਕਿ ਇਸ ਵੱਟੇ ਉਪਰਾਲੇ ਦੇ ਦੌਰਾਨ ਐਮਐਲਏ ਕੁਲਵੰਤ ਸਿੰਘ ਪੰਡੋਰੀ ਖੁਰਾਂ ਦੇ ਵੱਲੋਂ ਸੀਐਮ ਮਾਨ ਦੇ ਨਾਲ-ਨਾਲ ਬਾਕੀ ਵਲੰਟੀਅਰਾਂ ਦਾ ਵੀ ਦਿਲੋਂ ਧੰਨਵਾਦ ਕੀਤਾ ਗਿਆ ਅੱਜ ਅਰੇ ਦਾ ਮਕਸਦ ਇਕੱਠੇ ਹੋਣ ਦਾ ਪੰਜਾਬ ਦੇ ਲਈ ਜਿਹੜਾ ਸੌਣ ਮਹੀਨਾ ਹੁੰਦਾ ਉਹ ਇੰਨਾ ਪੌਦਿਆਂ ਲਈ ਇੰਨਾ ਵਧੀਆ ਹੁੰਦਾ ਹਰ ਚੀਜ਼ ਫੁੱਟਦੀ ਹੈ ਦਰੋ ਵੀ ਤਖਤ ਪੱਤੇ ਨਵੇਂ ਕੱਢਦੇ ਆ ਨਵੇਂ ਹਰਿਆਲੀ ਆਉਂਦੀ ਆ ਸਾਡੇ ਚਿਹਰਿਆਂ ਤੇ ਵੀ ਹਰਿਆਲੀ ਆਉਂਦੀ ਆ ਇਸ ਕਰਕੇ ਸੌਣ ਮਹੀਨੇ ਨੂੰ ਪੰਜਾਬ ਦੇ ਵਿੱਚ ਖਾਸ ਕਰਕੇ ਮੰਨਿਆ ਜਾਂਦਾ ਕਿਉਂਕਿ ਤੀਆਂ ਦੇ ਤਿਹਾਰ ਵੀ ਸੌਣ ਮਹੀਨੇ ਚ ਹੀ ਲੱਗਦੇ ਆ ਇਸ ਕਰਕੇ ਅਸੀਂ ਅੱਜ ਕਰੋੜਪਿੰਡ ਤੋਂ ਜਿਹੜੀ ਪੌਦੇ ਲਾਉਣ ਦੀ ਸ਼ੁਰੂਆਤ ਕੀਤੀ ਆ ਪਰ ਤੋ ਘਟਾ 1 ਲੱਖ ਦੇ ਕਰੀਬ ਪੌਦਾ ਸੀ ਬਲਾਕ ਮਹਿਲਕਲਾਂ ਦੇ ਵਿੱਚ ਲਾਉਣਾ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੈ ਇੱਥੇ ਪੌਦੇ ਦੀ ਕੋਈ ਘਾਟ ਨਹੀਂ ਹੈਗੀ ਇਹ ਸਾਡੇ ਫੋਰੈਸਟ ਤੋਂ ਖੜਿਆ ਗਰਮੇਲ ਸਿੰਘ ਜੀ ਰੇਂਜ ਅਫਸਰ ਦੀ ਡਿਊਟੀ ਲਈ ਗਈ ਆ ਮੈਂ ਕਲੱਬਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਕਿਸੇ ਨੂੰ ਵੀ ਪੌਦਿਆਂ ਦੀ ਲੋੜ ਹੋਵੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਫੋਰੈਸਟ ਨਾਲ ਸੰਪਰਕ ਕਰ ਸਕਦਾ ਤੇ ਉਹਨੂੰ ਹਰ ਤਰ੍ਹਾਂ ਦਾ ਜਿਹੜਾ ਪੌਦਾ ਉਹ ਮੁਹੱਈਆ ਕਰਵਾਇਆ ਜਾਊਗਾ ਕਿਉਂਕਿ ਇਹ ਜ਼ਿੰਦਗੀ ਦੇ ਵਿੱਚ ਪੌਦੇ ਨੇ ਤਾਂ ਆਪਣਾ ਜੀਵਨ ਆ ਠੀਕ ਹੈ ਤੇ ਪੌਦੇ ਉਹ ਜੀ ਚੀਜ਼ ਹੁੰਦੀ ਆ ਵੀ ਕਹਿੰਦੇ ਕਈ ਪੌਦੇ ਤਾਂ ਰੁੱਖਾਂ ਮਾਮਾਂ ਵਰਗੇ ਲੱਗਦੇ ਆ ਕਈ ਪੁੱਤਾਂ ਵਰਗੇ ਲੱਗਦੇ ਆ ਜਦੋਂ ਵੀ ਕੋਈ ਦੂਰ ਤਰਾਡੇ ਜਾਂਦੇ ਆ ਅੱਗੇ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਵੀ ਪੌਦਿਆਂ ਦੇ ਵੀ ਇੱਥੇ ਠਹਿਰ ਕਰ ਲਾਂਗੇ ਜਾ ਕੇ ਵੀ ਉੱਥੇ ਸਾਹ ਹੋਊਗੀ ਇਸ ਕਰਕੇ ਰੁੱਖਾਂ ਤੋਂ ਬਗੈਰ ਜ਼ਿੰਦਗੀ ਨਹੀਂ ਹੈਗੀ ਰੁੱਖਾਂ ਦੇ ਨਾਲ ਹੀ ਸਾਨੂੰ ਆਕਸੀਜਨ ਮਿਲਣੀ ਆ ਇਹਦੇ ਨਾਲ ਹੀ ਸਾਹ ਹੋਣਾ ਮੈਂ ਸਾਰੇ ਪੰਜਾਬ ਦੇ ਹਰ ਵਿਅਕਤੀ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਅਸੀਂ ਤਾਂ ਮੈਂ ਕਰੀਆ ਵੀ ਹਰ ਇੱਕ ਬੰਦੇ ਨੂੰ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ ਆਪਦੀ ਜ਼ਿੰਦਗੀ ਦੇ ਵਿੱਚ ਜੇ ਹਰ ਇੱਕ ਬੰਦਾ ਇਹ ਸੋਚ ਲਵੇ ਤਾਂ ਪੰਜਾਬ ਦੇ ਵਿੱਚ ਇੱਕ ਹਾਲੀ ਵੀ ਆਊਗੀ ਤੇ ਵਾਤਾਵਰਨ ਵੀ ਵਧੀਆ ਰਹੂਗਾ ਤੇ ਸਾਡੇ ਲੋਕ ਵੀ ਤਾਕਤਵਰ ਰਹਿਣਗੇ ਤੰਦਰੁਸਤ ਰਹਿਣਗੇ ਕਿਉਂਕਿ ਕਈ ਤਾਂ ਉਹ ਜਿਹੇ ਬੂਟੇ ਆ ਜਿਵੇਂ ਸਹਾਂਜੜਾ ਬੂਟਾ ਹੁੰਦਾ ਕਹਿੰਦੇ ਵੀ ਉਹ ਕੋਈ 220 ਤਰ੍ਹਾਂ ਦੇ ਰੋਗ ਦਸਦਾ ਕੋਈ 250 ਤਰ੍ਹਾਂ ਦਾ ਰੋਗ ਠੀਕ ਕਰਦਾ ਇਸ ਕਰਕੇ ਜੇ ਬੂਟੇ ਸਾਡੇ ਲੱਗੇ ਹੋਣਗੇ ਇਹ ਮੈਂ ਗਰੰਟੀ ਨਾਲ ਕਹਿੰਦਾ ਵੀ ਬੰਦਾ ਪੱਤੇ ਤੋੜ ਕੇ ਖਾ ਲੈਂਦਾ ਕੋਈ ਦਾਤਨ ਕਰ ਲੈਂਦਾ ਕਈ ਜਿਹੜਾ ਕਾਫੀ ਰੋਗ ਆ ਜਿਹੜੇ ਉਹ ਠੀਕ ਹੋ ਜਾਣਗੇ ਪੁਰਾਣੇ ਸਭਾਂ ਦੇ ਵਿੱਚ ਇਹੀ ਕੁਸ਼ ਹੁੰਦਾ ਸੀਗਾ ਇਸ ਕਰਕੇ ਸਾਨੂੰ ਸਾਰਿਆਂ ਨੂੰ ਤੇ ਇਹ ਬੂਟੇ ਦੀ ਜਿਹੜੀ ਮਹੱਮਾ ਮੈਂ ਹਰ ਇੱਕ ਫੇਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਰ ਇੱਕ ਆਦਮੀ ਨੂੰ ਹਰ ਇੱਕ ਸਾਡੇ ਨੌਜਵਾਨ ਵੀਰ ਨੂੰ ਆ ਬੂਟਾ ਇੱਕ ਆ ਮਹੀਨੇ ਦੇ ਵਿੱਚ ਹਰ ਇੱਕ ਨੂੰ ਇੱਕ ਬੂਟਾ ਜ਼ਰੂਰ ਲਾਉਣਾ ਮੈਂ ਫੇਰ ਮਾਨ ਜੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਉਹਨਾਂ ਨੇ ਤਿਆਰੀ ਕੀਤਾ ਵੀ ਜਿੰਨੇ ਬੂਟੇ ਚਾਹੀਦੇ ਕਿੱਥੇ ਚਾਹੀਦੇ ਆ ਪੂਰੀ ਫੋਰੈਸਟ ਦੀ ਟੀਮ ਦੀ ਡਿਊਟੀ ਲਈ ਹੋਈ ਆ ਵੀ ਹਰ ਇੱਕ ਪਿੰਡੂਏ ਮਹੱਇਆ ਕਰਵਾਏ ਜਾਣਗੇ ਸਾਰੇ ਮੈਂ ਨੌਜਵਾਨਾਂ ਦਾ ਧ ਗਰਮੀ ਦੇ ਵਿੱਚ ਅਸੀਂ ਆ ਪੂਰਾ ਹਫਤਾ ਤਕਰੀਬਨ ਬੂਟੇ ਲਾਉਣੇ ਆ ਮੈਂ ਸਵੇਰੇ ਘੰਟਾ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਅਸੀਂ ਪੂਰਾ ਹਫਤਾ ਪੂਰੇ ਇਲਾਕੇ ਦੇ ਵਿੱਚ ਬੂਟੇ ਲਾਵਾਂਗੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਇਹਦਾ ਪਾਰਟੀਵਾਦਿਆਂ ਤੋਂ ਪਰੋਟ ਕੇ ਆਪਾਂ ਇਹਨਾਂ ਦਾ ਸਹਿਯੋਗ ਕਰੀਏ ਤੇ ਆਪਾਂ ਆਪਦੇ ਪਿੰਡ ਨੂੰ ਹਰਿਆ ਭਰਿਆ ਬਣਾਈਏ ਇੱਕ ਇੱਕ ੜਾ ਕਰੋ ਤੋਂ ਸ਼ੁਰੂਆਤ ਕਰੀਏ 1500 ਬੂਟਾ ਇੱਥੇ ਲੱਗਣਾ ਇਹ ਹੋਰ ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ ਕੱਲ ਅਸੀਂ ਟੀਵੇਂ ਪਿੰਡ ਦੇ ਦੋ ਨੌਜਵਾਨ ਉਹ ਕਹਿੰਦੇ ਵੀ 2 ਬਿੱਗੇ 2 ਬਿੱਗੇ ਜ਼ਮੀਨ ਅਸੀਂ ਬੂਟੇ ਲਾਵਾਂਗੇ ਸਵਾਰਾਂ ਕੋਲੇ 20 20 ਕਿੱਲੇ ਜ਼ਮੀਨ ਆ 10 ਕਿੱਲੇ ਜ਼ਮੀਨ ਆ ਜਾ ਰੋ ਚਾਹੇ 10 ਵੇ ਸਵੇ ਲਾ ਲਵੇ ਜੇ ਜੰਗਲ ਲਾਉਣਗੇ ਤਾਂ ਉਹਦੇ ਬੱਚਿਆਂ ਲਈ ਕੋ ਸੱਟ ਕੇ ਜਾਣਗੇ